ਆ ਸਰ ਨੇ ਆਪਣਾ ਚਲਾਨ ਕੱਟਿਆ ਸੀਗਾ ਨੰਬਰ ਪਲੇਟ ਦਾ ਤੇ ਮੈਂ ਸਰ ਨੂੰ ਕਿਹਾ ਸੀ ਜੀ ਆ ਵੀ ਮੈਨੂੰ ਸਿਰਫ 20 ਮਿੰਟ ਦਾ ਸਮਾਂ ਦੇ ਦਿਓ ਮੈਂ ਅੱਜ ਗੱਡੀ ਤੇ ਨੰਬਰ ਪਲੇਟ ਲਵਾਉਣ ਆਇਆ ਹਾਂ ਸਰ ਨੇ 20 ਮਿੰਟ ਦਾ ਸਮਾਂ ਨਹੀਂ ਦਿੱਤਾ ਤੇ ਹੁਣ ਮੈਂ 20 ਮਿੰਟ ਦੇ ਵਿੱਚ ਇੱਥੇ ਆ ਗਿਆ ਤੇ ਸਿਰਫ ਨੰਬਰ ਪਲੇਟ ਦਿਖਾਉਣ ਆਇਆਗਾ ਜੀ ਜੀ ਸਰ ਵੀ ਆਪਣੀ ਕੋਲ ਨੰਬਰ ਪਲੇਟ ਹੈਗੀ ਆ ਤੇ ਸਰ ਨੇ ਹੁਣ ਕਿਹਾ ਇਹ ਕਹਿੰਦੇ ਵੀ ਚਲਾਨ ਮੈਂ ਇੱਕ ਵਾਰ ਕੱਟਦਾ ਵੀ ਹੁਣ ਵੀ ਚਲਾਨਾ ਇਥੋਂ ਨੰਬਰ ਪਲੇਟ ਦਾ ਕੈਂਸਲ ਵੀ ਕਰ ਸਕਦਾ ਹੈ ਕਹਿੰਦੇ 9 ਤਰੀਕ ਨੂੰ ਜਾ ਕੇ ਵੀ ਉੱਥੇ ਤੁਸੀਂ ਦਿਖਾ ਦਿਓ ਹੁਣ ਉੱਥੇ ਜਾ ਕੇ ਜੇ ਮੈਂ ਦਿਖਾਵਾਂ ਇਹਨਾਂ ਨੇ ਕਹਿਣਾ ਸੀਗਾ ਵੀ ਨੰਬਰ ਪਲੇਟ ਕਿਤੇ ਵਾਕਈ ਨਹੀਂ ਇਹਦੇ ਕੋਲ ਹੈਗੀ ਵੀ ਜਆ ਹੌਣ ਲਿਆ ਆ ਇਸੇ ਕਰਕੇ ਮੈਂ ਵੀਡੀਓ ਬਣਾ ਰਿਆ ਇਹਨਾਂ ਨੇ 20 ਮਿੰਟ ਦਾ ਸਮਾਂ ਮੰਗਿਆ ਸੀਗਾ ਜੀ ਕਿਉਂਕਿ ਨੰਬਰ ਪਲੇਟ ਬੜ ਕੇ ਆ ਗਈ ਸੀ ਅੱਜ ਮੈਂ ਲੁਧਿਆਣੇ ਲਵਾਉਣ ਹੀ ਆਇਆ ਸੀ ਨੰਬਰ ਪਲੇਟ ਤੇ ਆਹ ਨੰਬਰ ਪਲੇਟ ਦਿਖਾ ਕੇ ਮੈਂ ਵੀਡੀਓ ਤੇ ਹੱਥ ਜੋੜ ਕੇ ਹੋਰ ਬੇਨਤੀ ਕਰਦਾ ਵੀ ਜੇ ਕੋਈ ਆਮ ਜਨਤਾ ਦੇ ਵਿੱਚੋਂ ਸਾਡੇ ਵਰਗਾ ਬੰਦਾ ਇਹ ਕਹਿੰਦਾ ਹੁੰਦਾ ਨਾ ਵੀ ਸਰ ਵੀ ਨੰਬਰ প্লেਟ ਲਵਾਉਣ ਆਏ ਆ ਗੱਡੀ ਤੇ 20 ਮਿੰਟ ਦਾ ਸਮਾਂ ਦੇ ਦੋ 10 ਮਿੰਟ ਦਾ ਸਮਾਂ ਦੇ ਦੋ ਤਾਂ ਉਹਨੂੰ ਸਮਾਂ ਜਿਹੜਾ ਦੇ ਦਿੱਤਾ ਜਾਵੇ ਆਏ ਨਹੀਂ ਕਰਨਾ ਚਾਹੀਦਾ ਵੀ ਪ੍ਰਸ਼ਾਸਨ ਵੱਲੋਂ ਮੀਡੀਆ ਬੁਲਾ ਲਿਆ ਬੁਲਾ ਕੇ ਮੀਡੀਆ ਜਦ ਹੀ ਚਲਾਨ ਕੱਟਦਾ ਕੋਈ ਕਿਸੇ ਦੀ ਸੁਣੀ ਨਹੀਂ ਇਹਦੇ ਨਾਲ ਪਤਾ ਕੀ ਹੈ ਇਹਦੇ ਨਾਲ ਆਪਦੀ ਰੈਪਿਊਟੇਸ਼ਨ ਹੀ ਬੰਦੇ ਦੀ ਖਰਾਬ ਹੋ ਜਾਂਦੀ ਹੈ ਕਿਸੇ ਦਾ ਟੁੱਟ ਨਹੀਂ ਜਾਂਦਾ ਤੇ ਆਮ ਲੋਕਾਂ ਦੇ ਵਿੱਚ ਨਾ ਇੱਕ ਡਰ ਦਾ ਮਾਹੌਲ ਆ ਜਿਹੜਾ ਉਹ ਪੈ ਜਾਂਦਾ ਹੈ ਜੇ ਆਪਾਂ ਭਾਈ ਝੂਠੇ ਆਉਂਦੇ ਆ ਆਪਾਂ ਨਾ ਆਉਦੇ ਇਸੇ ਖਾਤਰ ਆਪਾਂ ਸਪੈਸ਼ਲ ਨੰਬਰ ਪਲੇਟ ਦਿਖਾਉਣ ਆਏ ਸੀ ਸਰਕਾਰੀ ਨੰਬਰ ਪਲੇਟ ਆ ਭਾਈ 20 ਮਿੰਟ ਦਾ ਸਮਾਂ ਜਿਹੜਾ ਉਹ ਸਾਨੂੰ ਨਹੀਂ ਦਿੱਤਾ ਗਿਆ ਕੱਲ ਨੂੰ ਹੁਣ ਮੈਨੂੰ ਇੱਥੇ ਵੀ ਗਲਤ ਕਹਿਣਗੇ ਉਹ ਚਲੋ ਹੁਣ ਪ੍ਰਮਾਤਮਾ ਨੂੰ ਪਤਾ ਹੈ ਕੌਣ ਸਹੀ ਆ ਕੌਣ ਗਲਤ ਆ ਆ ਦਿਖਾਓ ਜੀ ਨੰਬਰ ਪਲੇਟ ਇੱਕ ਵਾਰ ਆ ਨੰਬਰ ਅੱਧਾ ਕੇ ਦਿਖਾ ਦੇ ਆ ਬਸ ਇਥੋਂ ਪਾ ਦੇ ਆ ਬੇ ਜੀ ਦੇਖੋ ਸਰ ਆ ਨੰਬਰ ਪਲੇਟ ਸਹੀ ਆ ਜੀ ਹੁਣ ਪੂਰੀ ਹਾਂ ਠੀਕ ਆ ਜੀ ਠੀਕ ਹੈ ਜੀ ਉਹ ਤਾਂ ਨਹੀਂ ਸੀਗੀ ਪਰ ਠੀਕ ਹੈ ਫਿਰ ਉਹੀ ਤੁਹਾਨੂੰ ਮੈਂ ਕਿਹਾ ਸੀ ਕਿ 20 ਮਿੰਟ ਦਾ ਸਮਾਂ ਦੇ ਦੋ ਦੱਸ ਤੁਹਾਨੂੰ ਆ ਤੁਹਾਡੇ ਕੋਲ 20 ਮਿੰਟ ਦੇ ਵਿੱਚ ਆ ਨਹੀਂ ਗਏ ਦੱਸੋ 20 ਮਿੰਟਾਂ ਦੇ ਵਿੱਚ ਆ ਗਏ ਅਸੀਂ ਬਿਲਕੁਲ 1 ਘੰਟੇ ਬਾਅਦ ਆ ਗਏ ਮੈਂ ਜੀ 1 ਘੰਟੇ ਬਾਅਦ ਕਿੱਥੇ ਇਹ ਰਿਕਾਰਡਿੰਗ ਦੀ ਗੱਲ ਨਹੀਂ ਜੀ ਆਹ ਦੇਖੋ ਤੁਸੀਂ ਮੈਂ ਤੁਹਾਨੂੰ ਕੀ ਕਰ ਦਿੰਦਾ ਉੱਥੇ ਗੱਡੀਆਂ ਲੱਗੀਆਂ ਹੋਣਗੀਆਂ ਜੀ ਮੈਂ ਤੁਹਾਨੂੰ ਮੈਂ ਤੁਹਾਨੂੰ ਜੇ ਉਹ ਬੁਲਾਈ ਆ ਉਹ ਮੈਸੇਜ ਦਿਖਾਓ ਤੁਹਾਨੂੰ ਮੈਸੇਜ ਆ ਆਹ ਦੇਖ ਲਓ ਜੀ ਮੈਂ ਮੂੰਹ ਜਵਾਨੀ ਨਹੀਂ ਮੈਂ ਮੈਂ ਨਾ ਹੁਣ ਦੇਖੋ ਜੀ ਆ ਇਹਨੂੰ ਤੁਸੀਂ ਗਲਤ ਤਾਂ ਨਹੀਂ ਕਹਿ ਸਕਦੇ ਉਹ ਦੇ ਵਿੱਚ ਹੀ ਲਵਾਉਣੀ ਸੀ ਉਹ ਮੂਰੇ ਗੱਡੀਆਂ ਵੀ ਖੜੀਆਂ ਹੁੰਦੇ ਆ ਜੀ ਅੱਗੇ ਮੈਸੇਜ ਜੇ ਤੁਹਾਨੂੰ ਅਪਲਾਈ ਕੀਤਾ ਉਹ ਤਾਂ ਦਿਖਾ ਦਿਓ ਮੈਂ ਤੁਹਾਨੂੰ ਖੜਾ ਉਹ ਤੁਹਾਨੂੰ ਨੰਬਰ ਪਲੇਟ ਹੀ ਦਿਖਾ ਦਿੱਤੀ ਜੀ ਸਾਰੀ ਹੁਣ ਦਿਖਾਈ ਜਾਣਾ ਫਿਰ ਤੁਹਾਨੂੰ 20 ਮਿੰਟ ਕਿਹਾ ਸੀ 20 ਮਿੰਟ ਰੋਕ ਸਕਦੇ ਸੀਗੇ ਜੀ ਤੁਸੀਂ ਲੱਗ ਰਹੇ ਸੀਗੇ 20 ਮਿੰਟ ਤੁਸੀਂ ਰੋਕ ਸਕਦੇ ਹੁਣ ਪਿੰਡੋ ਗੱਲ ਪਤਾ ਕੀ ਹੁੰਦਾ ਬਾਈ ਜੀ ਦੇਖੋ ਕੋਈ ਵੀ ਗੱਡੀ ਦੀ ਨੰਬਰ ਪਲੇਟ ਲਵਾਉਣਾ ਹੁੰਦਾ ਗੱਡੀ ਗੱਡੀ ਨਾਲ ਲੈ ਕੇ ਆਉਂਦਾ ਉਹ ਨਹੀਂ ਗੱਲ ਗਲਤੀਆਂ ਸਾਰਿਆਂ ਦੀ ਹੁੰਦੀਆਂ ਜੀ ਕਿਤੇ ਥੋਡੀਆਂ ਸੀ ਕਿਤੇ ਸਾਡੀਆਂ ਵੀ ਸੀ ਕਿਤੇ ਥੋਡੀਆਂ ਸੀ ਕਿਤੇ ਸਾਡੀਆਂ ਵੀ ਉਹ ਤੁਸੀਂ ਚਲਾਨ ਕਰਤਾ ਜੀ ਉਹ ਤੁਸੀਂ ਚਲਾਨ ਕਰਤਾ ਜੀ ਲਰਨਿੰਗ ਵਾਲਾ ਪਰ ਆ ਨੰਬਰ ਪਲੇਟ ਦਾ ਸੀ ਤੁਹਾਨੂੰ ਰਿਕਵੈਸਟ ਇਹ ਤੁਸੀਂ ਉੱਥੇ ਜਾ ਕੇ ਦਿਖਾ ਦਿਓ ਜੀ ਮੈਂ ਉਸ ਟਾਈਮ ਮੇਰੇ ਕੋਲ ਮੈਂ ਅਪਲਾਈ ਦਾ ਮੈਸੇਜ ਵੀ ਦਿਖਾ ਸਕਿਆ ਮੇਰੇ ਲੱਗੀ ਵੀ ਮੈਂ ਬਾਅਦ ਦੇ ਨਾਲ ਦਿਖਾਈ ਆਂਦੀਏ ਸਾਹਿਬ ਆਪੇ ਉਹਨਾਂ ਨੂੰ ਦੋਨੋਂ ਦਾ ਫੈਸਲਾ ਕਰਨਾ ਉਹ ਆਪੇ ਕਰਨਗੇ ਚਲ ਕੋਈ ਗੱਲ ਬਸ ਇਹੀ ਬੇਇੱਜ਼ਤੀ ਕਰਦੇ ਆ ਵੀ ਅੱਗੇ ਤੋਂ ਜੇ ਕੋਈ ਆਹ ਲੋਕਾਂ ਦੇ ਵਿੱਚੋਂ ਆਮ ਜਨਤਾ ਜੋ ਬੰਦਾ ਸਮਾਂ ਮੰਗਦਾ ਉਹਨੂੰ ਦੇ ਦੇਣਾ ਚਾਹੀਦਾ ਮੈਂ ਤਾਂ ਤੇਜ਼ੀ ਨਾਲਵਾ ਦੇ ਵੀ ਲੈ ਕੇ ਜਾਣਾ ਮੈਂ ਉਹਦਾ ਫਿੱਟ ਕਰਤਾ ਲੱਗਿਆ ਫਿੱਟ ਤੋਂ ਹੁਣ ਬਾਅਦ ਵੀ ਕਰੀਏ ਭਈ 20 ਮਿੰਟ ਤੋਂ ਉੱਤੇ ਨਾ ਲੰਘ ਜਾ ਕਿਦਸਾ ਉੱਤੇ ਨਾ ਹੋ ਜਾਣ ਕਿਦਸਾ ਚਲੋ ਆਪਾਂ ਸੱਚੇ ਸੀ ਭਾਈ ਆ ਵੀ ਆਪਾਂ ਦਿਖਾਤੀ ਹੁਣ ਇੱਥੇ ਵੀ ਇਹਨਾਂ ਨੇ ਗੱਲ ਦੱਸਤੀ ਦੇਖੋ 20 ਮਿੰਟ ਦਾ ਸਮਾਂ ਹੀ ਦੇ ਸਕੇ ਮੈਂ ਤੇ ਜਰਾਨ ਕਰਤਾ ਤੇ ਕੋਈ ਨਾਕਲੀ ਪੁਲਿਸ ਵਾਲਾ ਸੀਗਾ ਉਹਦੇ ਖਿਲਾਫ ਵੀ ਬੰਦਗੀ ਕਾਰਵਾਈ ਕੀਤੀ ਜਾਵੇ ਇੱਥੇ ਕੈਮਰੇ ਜ਼ਰੂਰ ਲੱਗੇ ਹੋਣਗੇ ਉਹ ਰੈੱਡ ਬੱਤੀਆਂ ਨੇ ਕੋਟੀਆਂ ਦੇ ਕੋਲ ਦੀ ਲਾਂਕੇ ਜਾ ਜਾ ਤੋ ਵੀ ਜਾ ਕੇ ਪਰਿਆਵੇਂ ਉਹ ਵੀ ਜ਼ਰੂਰ ਕੈਮਰੇ ਕਢਾਏ ਜਾਣ ਤੇ ਉਹ ਬੰਦਾ ਵੀ ਜਿਹੜਾ ਪਰਿਆ ਜਾਵੇ ਉਹਨਾਂ ਦਾ ਵੀ ਬੰਦੀ ਕਾਰਵਾਈ ਇਹਨਾਂ ਦੇ ਵੀ ਕੀਤੀ ਜਾਵੇ ਨਾਲ ਇੱਕ ਟ੍ਰੈਫਿਕ ਮੁਲਾਜ਼ਮ ਹੋਣਾ ਚਾਹੀਦਾ ਉਹ ਵੀ ਇਹਨਾਂ ਦੇ ਨਾਲ ਹੈ ਨਹੀਂ ਗਾ ਜਿਹੜੀ ਦਿਖਾ ਰਹੇ ਥੱਲੇ ਖੜੇ ਆ ਉਹ ਪਰਿਆ ਜਾ ਕੇ ਉਹਦੀ ਦੰਦੀ ਅਫਸਰ ਨੂੰ